ਮਹੱਲਾ ਪੰਜਵਾਂ। ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬੜਾਇਓ। ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨ ਪਾਇਓ। ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬੜਾਇਓ। ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨ ਪਾਇਓ। ਅਬ ਮਨ ਏਕਸ ਸਿਉ ਮੋਹ ਕੀਨਾ, ਮਰੈ ਨ ਜਾਵੈ ਸਦ ਹੀ ਸੰਗੈ। ਸਤਿਗੁਰ ਸ਼ਬਦੀ ਚੀਨਾ। ਰਹਾਉ। ਕਾਮ ਹੇਤ ਕੁੰਚਰ ਲੈ ਫਾਂਕਿਓ, ਉਹ ਪਰਵਸ ਭਇਓ ਵਿਚਾਰਾ। ਨਾਰ ਹੇਤ ਸਿਰ ਡਾਰਿਓ ਕਰੰਕਾ, ਉਸ ਹੀ ਹੇਤ ਬਦਾਰਾ। ਦੇਖ ਕਟੰਬ ਲੋਭ ਮੋਹਿਓ ਪ੍ਰਾਨੀ, ਮਾਇਆ ਕੋ ਲਪਟਾਨਾ। ਅਤ ਰਚਿਓ ਕਰ ਲੀਨੋ ਆਪਣਾ, ਉਨ ਛੋੜ ਸਰਾ ਪਰ ਜਾਣਾ। ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਕਉ ਨਾਨਕ ਗੁਰ ਹੀ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਸੁਹੇਲਾ।
ਧੰਨ ਗੁਰੂ ਨਾਨਕ।
ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਕਹੋ ਨਾਨਕ ਗੁਰੇ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਧਨਾਸਰੀ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ। ਬਿਨ ਜਲ ਪ੍ਰਾਣ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬੜਾਇਓ, ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨ ਪਾਇਓ। ਪਿਆਰਿਓ, ਮੱਛੀ ਦਾ ਪਿਆਰ ਪਾਣੀ ਦੇ ਨਾਲ ਹੈ। ਪਾਣੀ ਹੈ ਤੇ ਮੱਛੀ ਹੈ, ਅਗਰ ਪਾਣੀ ਨਹੀਂ ਤੇ ਮੱਛੀ ਵੀ ਨਹੀਂ। ਸਿੱਖ ਦਾ ਪਿਆਰ ਪਰਮੇਸ਼ਰ ਦੇ ਨਾਲ ਹੈ, ਅਕਾਲ ਪੁਰਖ ਦੇ ਨਾਲ ਹੈ। ਪਿਆਰਿਓ, ਜਿਸ ਤਰ੍ਹਾਂ ਮੱਛੀ ਪਾਣੀ ਤੋਂ ਬਗੈਰ ਜੀ ਨਹੀਂ ਸਕਦੀ, ਇਸੇ ਤਰ੍ਹਾਂ ਸਿੱਖ ਜਿਹੜਾ ਹੈ ਉਹ ਗੁਰੂ ਤੋਂ ਬਗੈਰ ਜੀ ਨਹੀਂ ਸਕਦਾ। ਕੱਲ੍ਹ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ, ਪਿਆਰਿਓ, ਇੱਕ ਮੱਛੀ ਪਾਣੀ ਤੋਂ ਬਾਹਰ ਨਿਕਲ ਜਾਂਦੀ, ਤੜਫਦੀ ਹੈ। ਓਨੇ ਨੂੰ ਇੱਕ ਸੱਪ ਆਉਂਦਾ, ਸੱਪ ਵੇਖੋ ਰੱਬ ਨੇ ਕਿੰਨੀ ਮਾਇਆ ਪਾਈ ਹੈ, ਸੱਪ ਉਹਨੂੰ ਧੱਕ ਕੇ ਪਾਣੀ ਦੇ ਵਿੱਚ ਸੁੱਟ ਦਿੰਦਾ। ਮੱਛੀ ਨੂੰ ਬਚਾਉਣ ਦੀ ਖਾਤਰ ਸੱਪ ਧੱਕ ਕੇ ਪਾਣੀ ਦੇ ਵਿੱਚ ਸੁੱਟ ਦਿੰਦਾ ਹੈ। ਕਿੰਨੀ ਵੱਡੀ ਗੱਲ ਹੈ ਪਿਆਰਿਓ, ਪਰਮੇਸ਼ਰ ਨੇ ਕਿੰਨੀ ਮਾਇਆ ਪਾਈ ਹੈ ਉਹਦੇ ਵਿੱਚ ਵੀ। ਅੱਗੇ ਸਤਿਗੁਰੂ ਕਹਿੰਦੇ ਨੇ, ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨਾ ਪਾਏ। ਕਮਲ ਦੇ ਫੁੱਲ ਦੇ ਨਾਲ ਭਵਰੇ ਦਾ ਸੰਬੰਧ ਆ ਪਿਆਰੇ। ਕਮਲ ਦਾ ਫੁੱਲ ਉੱਗਦਾ ਕਿੱਥੇ ਹੈ ਪਿਆਰਿਓ? ਚਿੱਕੜ ਦੇ ਵਿੱਚ। ਜਿੱਥੇ ਜ਼ਿਆਦਾ ਚਿੱਕੜ ਹੋਵੇਗਾ ਉਸ ਜਗ੍ਹਾ ਤੇ ਕਮਲ ਦਾ ਫੁੱਲ ਉੱਗੇਗਾ, ਔਰ ਉਹਦੇ ਥੱਲੇ ਡੱਡੂ ਵੀ ਨੇ, ਹੋਰ ਵੀ ਜੀਵ ਜੰਤੂ ਆ, ਪਰ ਕਿਸੇ ਨੇ ਉਹਦੀ ਸਾਰ ਨਹੀਂ ਪਾਈ ਕਮਲ ਦੀ। ਕਮਲ ਦੀ ਸਾਰ ਪਾਈ ਭਵਰੇ ਨੇ ਪਾਈ। ਭਵਰੇ ਦਾ ਪਿਆਰ ਕਮਲ ਦੇ ਨਾਲ ਹੈ ਪਿਆਰਿਓ। ਕਮਲ ਦੇ ਫੁੱਲ ਦੇ ਉੱਤੇ ਬਹਿ ਗਿਆ, ਉਹਦੇ ਪਿਆਰ ਦੇ ਵਿੱਚ ਇਤਨਾ ਮੰਤਰ ਮੁਗਧ ਹੋਇਆ, ਸ਼ਾਮਾਂ ਪੈ ਗਈਆਂ ਤੇ ਸ਼ਾਮਾਂ ਨੂੰ ਕਹਿੰਦੇ ਕਮਲ ਦਾ ਫੁੱਲ ਬੰਦ ਹੋ ਜਾਂਦਾ। ਉਸ ਨੇ ਉਹਦੇ ਵਿੱਚ ਹੀ ਆਪਣੇ ਪ੍ਰਾਣ ਤਿਆਗ ਦਿੱਤੇ। ਪਿਆਰ ਦੇ ਵਿੱਚ ਭਿੱਜ ਕੇ ਕਮਲ ਦੇ ਫੁੱਲ ਦੇ ਉਸ ਨੇ ਉਹਦੇ ਵਿੱਚ ਹੀ ਪ੍ਰਾਣ ਤਿਆਗ ਦਿੱਤੇ। ਉਨ ਮਾਰਗ ਨਿਕਸ ਨਾ ਪਾਇਓ, ਬਾਹਰ ਨਿਕਲਣ ਵਾਸਤੇ ਰਸਤਾ ਹੀ ਨਹੀਂ ਮਿਲਿਆ। ਅਬ ਮਨ ਏਕਸ ਸਿਉ ਮੋਹ ਕੀਨਾ, ਐ ਮਨ ਤੂੰ ਵੀ ਇੱਕ ਦੇ ਨਾਲ ਮੋਹ ਕਰ, ਅਕਾਲ ਪੁਰਖ ਦੇ ਨਾਲ ਮੋਹ ਕਰ। ਮਰੇ ਨਾ ਜਾਵੇ ਸਦ ਹੀ ਸੰਗੈ, ਸਤਿਗੁਰ ਸ਼ਬਦੀ ਚੀਨਾ। ਨਾ ਉਹ ਮਰਦਾ ਹੈ ਨਾ ਜੰਮਦਾ ਹੈ, ਸਦਾ ਸਥਿਰ ਹੈ। ਹਰ ਵੇਲੇ ਤੇਰੀ ਬਾਂਹ ਫੜੇਗਾ, ਉਸ ਤੋਂ ਬਗੈਰ ਤੇਰਾ ਕੋਈ ਸਹਾਰਾ ਨਹੀਂ। ਕਾਮ ਹੇਤ ਕੁੰਚਰ ਲੈ ਫਾਂਕਿਓ, ਪਰਵਸ ਭਇਓ ਵਿਚਾਰਾ। ਪਿਆਰਿਓ, ਜਿਹੜਾ ਹਾਥੀ ਹੈ ਨਾ, ਇਹ ਕਾਮ ਦੇ ਵਿੱਚ ਕਾਬੂ ਆਉਂਦਾ, ਜਦੋਂ ਕਾਮ ਦੇ ਵਿੱਚ ਵਸ ਦੇ ਵਿੱਚ ਆ ਜਾਂਦਾ ਹੈ। ਪੰਜ ਵਿਕਾਰ ਜਿਹੜੇ ਨੇ ਪਿਆਰਿਓ, ਇਹਨਾਂ ਦਾ ਇਤਨਾ ਕੁ ਪ੍ਰਭਾਵ ਹੈ, ਇਤਨਾ ਕੁ ਜ਼ੋਰ ਹੈ, ਹਰ ਜੀਵ ਜੰਤੂ ਤੇ ਵੱਖੋ ਵੱਖਰੇ ਤਰੀਕੇ ਦੇ ਨਾਲ ਜ਼ੋਰ ਪਾਉਂਦੇ ਹੈ। ਔਰ ਜਿਹੜੇ ਸ਼ਿਕਾਰੀ ਨੇ ਹਾਥੀ ਨੂੰ ਪਕੜਨ ਵਾਲੇ, ਉਹ ਕੀ ਕਰਦੇ ਨੇ, ਜੰਗਲ ਦੇ ਵਿੱਚ ਟੋਏ ਪੁੱਟ ਕੇ ਇੱਕ ਕਾਗਜ਼ ਦੀ ਹਥਨੀ ਬਣਾ ਕੇ ਖਿਲਾਰ ਦਿੰਦੇ ਆ ਰੁੱਖ ਦੇ ਨਾਲ। ਹੁਣ ਹਾਥੀ ਕਾਮ ਵਸ ਹੋਇਆ ਜਦੋਂ ਪਿਆਰਿਓ ਆਉਂਦਾ ਹੈ ਤੇ ਜਿਹੜੇ ਟੋਏ ਪੁੱਟੇ ਉਹਨਾਂ ਦੇ ਵਿੱਚ ਡਿੱਗ ਕੇ ਉਹ ਕਾਬੂ ਆ ਜਾਂਦਾ ਹੈ। ਜਦੋਂ ਕਾਬੂ ਆ ਗਿਆ ਤੇ ਪਿਆਰਿਓ ਇੱਕ ਛੋਟੀ ਜਿਹੀ ਆਰ ਹੁੰਦੀ ਹੈ, ਛੋਟੀ ਜਿਹੀ, ਤੁਸੀਂ ਪਿੰਡਾਂ ਦੇ ਵਿੱਚ ਹਾਥੀ ਆਏ ਵੇਖੇ ਹੋਵੋਗੇ, ਮਹਾਵਤ ਉਹਦੇ ਉੱਤੇ ਬੈਠਾ ਹੈ, ਉਹ ਜਿਹੜੇ ਬੰਨੇ ਨੂੰ ਮੋੜਨਾ ਉਹ ਸੂਈ ਨੂੰ ਉਸ ਬੰਨੇ ਲਾਉਂਦਾ ਹੈ। ਕਾਮ ਹੇਤ ਕੁੰਚਰ ਲੈ ਫਾਕਿਓ, ਉਹ ਪਰਵਸ ਭਇਓ ਵਿਚਾਰਾ। ਉਹ ਕਾਮ ਦੇ ਵਸ ਵਿੱਚ ਆ ਕੇ ਉਹ ਕਾਬੂ ਆ ਗਿਆ। ਹੁਣ ਉਹ ਜਿਸ ਤਰ੍ਹਾਂ ਉਹਨੂੰ ਨਚਾਉਂਦੇ ਨੇ ਉਵੇਂ ਨੱਚਦਾ ਹੈ, ਜਿੱਧਰ ਨੂੰ ਤੋਰਦੇ ਨੇ ਉੱਧਰ ਨੂੰ ਤੁਰਦਾ ਹੈ। ਕਹਿਣ ਦਾ ਭਾਵ ਕਿ ਉਹ ਕਾਮ ਦੇ ਵਿੱਚ ਆ ਕੇ ਆਪਣੇ ਆਪ ਨੂੰ ਕਾਬੂ ਕਰ ਲੈਂਦਾ ਹੈ। ਇਸੇ ਤਰ੍ਹਾਂ ਹੀ ਪਰਮੇਸ਼ਰ ਦੇ ਨਾਲ ਪਿਆਰਿਓ ਅਸੀਂ ਜੁੜਨਾ ਹੈ, ਅਸੀਂ ਪਰਮੇਸ਼ਰ ਦੇ ਕਾਬੂ ਦੇ ਵਿੱਚ ਆਉਣਾ ਹੈ। ਨਾਦ ਹੇਤ ਸਿਰ ਡਾਰਿਓ ਕਰੰਕਾ, ਉਸ ਹੀ ਹੇਤ ਬਦਾਰਾ। ਤੇ ਪਿਆਰਿਓ ਇਸੇ ਤਰ੍ਹਾਂ ਹੀ ਜਿਹੜਾ ਹਿਰਨ ਹੈ, ਹਿਰਨ ਇੱਕ ਨਾਦ ਸੁਣਦਾ ਹੈ, ਉਹ ਨਾਦ ਜਿਹੜਾ ਹੈ ਉਹਦੀ ਆਵਾਜ਼ ਦੇ ਵਿੱਚ ਉਹ ਭੱਜਾ ਜਾਂਦਾ ਹੈ ਉਧਰ ਨੂੰ, ਤੇ ਅਗਲੇ ਬੰਨੇ ਸ਼ਿਕਾਰੀਆਂ ਨੇ ਫਾਹੀਆਂ ਲਾਈਆਂ ਹੁੰਦੀਆਂ ਨੇ। ਫਾਹੀਆਂ ਲਾ ਕੇ ਨਕਲੀ ਨਾਦ ਜਦੋਂ ਵਜਾਉਂਦੇ ਨੇ ਤੇ ਜਦੋਂ ਉਹ ਡਾਰ ਉਧਰ ਨੂੰ ਉੱਡ ਕੇ ਜਾਂਦੀ ਪਿਆਰਿਓ, ਭੱਜ ਕੇ ਜਾਂਦੀ ਆ ਤੇ ਉਸ ਫਾਹੀ ਦੇ ਵਿੱਚ ਫਸ ਜਾਂਦੀ ਹੈ ਤੇ ਉਹ ਉਹਨਾਂ ਦੇ ਕਾਬੂ ਆ ਜਾਂਦੀ ਆ, ਕਿਉਂਕਿ ਉਹਦਾ ਪਿਆਰ ਉਸ ਨਾਦ ਦੇ ਨਾਲ ਹੈ। ਉਸ ਪਿਆਰ ਦੇ ਵਿੱਚ ਭਿੱਜਾ ਹੋਇਆ ਉਹ ਉਧਰ ਨੂੰ ਭੱਜਦਾ ਹੈ ਤੇ ਫਾਹੀਆਂ ਦੇ ਵਿੱਚ ਪੈ ਜਾਂਦਾ ਹੈ। ਹੁਣ ਇੱਥੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਇੱਕ ਨਿਬੇੜਾ ਕਰਦੇ ਨੇ, ਕਹਿੰਦੇ ਮੰਨੋ ਚਲੋ ਇਹ ਤਾਂ ਜੀਵ ਜੰਤੂ ਹੋਏ, ਇਹਨਾਂ ਨੂੰ ਸਮਝ ਘੱਟ ਹੈ, ਇਹ ਤਾਂ ਕਾਬੂ ਆ ਗਏ। ਬੰਦਿਆ ਹੁਣ ਤੂੰ ਵੇਖ, ਦੇਖ ਕਟੰਬ ਲੋਭ ਮੋਹਿਓ ਪ੍ਰਾਨੀ ਮਾਇਆ ਕੋ ਲਪਟਾਨਾ। ਹੁਣ ਕਹਿੰਦੇ ਆ ਮਨੁੱਖ ਨੂੰ ਕਿ ਪਹਿਲਾਂ ਤੂੰ ਸ਼ਾਦੀ ਕੀਤੀ, ਪਰਿਵਾਰ ਬਣਾਇਆ, ਬੱਚੇ ਨੇ, ਬੱਚੀਆਂ ਨੇ, ਭੈਣ ਭਾਈ ਨੇ, ਇਸ ਕਟੰਬ ਦੇ ਮੋਹ ਦੇ ਵਿੱਚ ਫਸ ਕੇ, ਲਾਲਚ ਦੇ ਵਿੱਚ, ਮੋਹ ਮਾਇਆ ਦੇ ਵਿੱਚ ਫਸ ਕੇ ਜਿਵੇਂ ਉਹ ਭੰਵਰਾ ਕਾਬੂ ਆ ਗਿਆ, ਜਿਵੇਂ ਮੱਛੀ ਪਾਣੀ ਤੋਂ ਬਗੈਰ ਜੀ ਨਹੀਂ ਸਕੀ, ਜਿਵੇਂ ਹਾਥੀ ਕਾਬੂ ਆ ਗਿਆ, ਜਿਵੇਂ ਹਿਰਨ ਕਾਬੂ ਆ ਗਿਆ, ਪਿਆਰਿਓ ਤੂੰ ਵੀ ਤਾਂ ਉਸੇ ਤਰ੍ਹਾਂ ਹੀ ਕਟੰਬ ਨੂੰ ਵੇਖ ਕੇ ਫਸ ਗਿਆ ਨਾ।
ਉਹਨਾਂ ਨੂੰ ਤੇ ਜਾਲ 'ਚ ਫਾਹੀਆਂ 'ਚ ਫਸਾਇਆ, ਉਹਨਾਂ ਨੂੰ ਤੇ ਫੜਨ ਵਾਲਿਆਂ ਨੇ ਫੜਿਆ, ਤੂੰ ਤੇ ਪਿਆਰਿਆ ਆਪਣਾ ਜਾਲ ਆਪੇ ਬੁਣ ਕੇ ਵਿੱਚ ਕਾਬੂ ਆ ਗਿਆ। ਪਰਿਵਾਰ ਦਾ ਜਾਲ ਬੁਣਿਆ, ਪਰਿਵਾਰ ਦੇ ਵਿੱਚੋਂ ਮਨੁੱਖ ਨਿਕਲ ਨਹੀਂ ਸਕਦਾ, ਜੋ ਮਰਜ਼ੀ ਕਰ ਲਵੇ, ਐਸਾ ਜਾਲ ਆਪਣੇ ਹੱਥੀਂ ਬੁਣਿਆ। ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਮਾਇਆ ਕੋ ਲਪਟਾਨਾ। ਹੁਣ ਤੂੰ ਮਾਇਆ ਦੇ ਲਾਲਚ ਵਿੱਚ ਵੀ ਪੈ ਗਿਆ, ਪਰਿਵਾਰ ਦੇ ਲਾਲਚ ਦੇ ਵਿੱਚ ਵੀ ਪੈ ਗਿਆ। ਅਤ ਰਚਿਓ ਕਰ ਲੀਨੋ ਆਪਣਾ, ਛੋੜ ਸਰਾ ਪਰ ਜਾਣਾ। ਹੁਣ ਤੂੰ ਨਾ ਇਹਨਾਂ ਨੂੰ ਛੱਡ ਸਕਦਾ ਹੈ, ਨਾ ਪਰਿਵਾਰ ਦੇ ਵਿੱਚੋਂ ਬਾਹਰ ਨਿਕਲ ਸਕਦਾ ਹੈ, ਨਾ ਤੂੰ ਸਿਮਰਨ ਦੇ ਵਿੱਚ ਆ ਸਕਦਾ ਹੈ ਤੇ ਨਾ ਪਰਮੇਸ਼ਰ ਨਾਲ ਜੁੜ ਸਕਦਾ ਹੈ। ਸੋ ਅੱਗੇ ਸਤਿਗੁਰੂ ਕਹਿੰਦੇ, ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਸਤਿਗੁਰੂ ਕਹਿੰਦੇ ਨੇ ਕਿ ਜੇ ਤੂੰ ਪਰਮੇਸ਼ਰ ਦੇ ਨਾਲ ਮੋਹ ਪਾਏਗਾ, ਪਰਮੇਸ਼ਰ ਦੇ ਨਾਲ ਜੁੜੇਗਾ, ਪਰਮੇਸ਼ਰ ਨਾਲ ਨੇਹੁ ਕਰੇਗਾ ਤੇ ਸਦਾ ਹੀ ਤੇਰਾ ਸਾਥ ਦੇਵੇਗਾ। ਜੇ ਪਰਮੇਸ਼ਰ ਤੋਂ ਬਿਨਾਂ ਕਿਸੇ ਨਾਲ ਤੂੰ ਆਪਣਾ ਮੋਹ ਪਾਏਗਾ ਤੇ ਸਦਾ ਤੂੰ ਖੱਜਲ ਖੁਆਰ ਹੋਵੇਗਾ। ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸੰਗ ਕੇਲਾ। ਸਤਿਗੁਰੂ ਕਹਿੰਦੇ ਨੇ ਕਿ ਸਾਹਿਬ ਸ੍ਰੀ ਗੁਰੂ ਨਾਨਕ ਜੀ ਨੇ ਸਾਨੂੰ ਇਹੀ ਸਿੱਖਿਆ ਦਿੱਤੀ, ਅਗਰ ਜੁੜਨਾ ਹੈ ਪਰਮੇਸ਼ਰ ਦੇ ਨਾਲ ਜੁੜ, ਇੱਕ ਅਕਾਲ ਪੁਰਖ ਦੇ ਨਾਲ ਜੁੜ, ਤਾਂ ਕਿ ਉਹ ਤੈਨੂੰ ਹਰ ਵੇਲੇ ਤੇਰੀ ਬਾਂਹ ਫੜ ਕੇ ਇਹਦੇ ਭਵਜਲ ਸਮੁੰਦਰ ਦੇ ਵਿੱਚੋਂ ਵੀ ਕੱਢ ਲਵੇਗਾ, ਤੈਨੂੰ ਸਿੱਧੇ ਰਾਹ ਵੀ ਪਾ ਦੇਵੇਗਾ, ਤੇਰਾ ਅੱਗੇ ਵੀ ਸਾਥ ਦੇਵੇਗਾ। ਧੀਆਂ ਪੁੱਤਰ ਮਾਪੇ ਭੈਣ ਭਾਈ ਇਹਨਾਂ ਦੇ ਵਿੱਚੋਂ ਕਿਸੇ ਸਾਥ ਨਹੀਂ ਦੇਣਾ। ਜੇ ਸਾਥ ਦੇਣਾ ਹੈ ਪਰਮੇਸ਼ਰ ਨੇ ਤੇਰੀ ਬਾਂਹ ਫੜਨੀ ਹੈ, ਉਸ ਤੋਂ ਬਗੈਰ ਤੇਰਾ ਕੋਈ ਸਹਾਰਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।